ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ Charanjit Singh, ਮੈਂ ਐਜ ਏ ਪ੍ਰਮੋਟਰ ਕੰਪਨੀ 'ਚ ਕੰਮ ਕਰ ਰਿਹਾ AYU CARES ਦੇ ਵਿੱਚ। ਤੇ ਇਹ ਬਲਵੀਰ ਜੀ ਹੈਗੇ ਆ ਆਪਣੇ ਤਲਵੰਡੀ ਚੌਧਰੀਆਂ ਤੋਂ, ਡਿਸਟ੍ਰੀਬਿਊਟਰ ਹੈਗੇ ਕੰਪਨੀ 'ਚ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਨੇ ਕੁਝ ਸਮਾਂ ਪਹਿਲਾਂ ਮੈਡੀਸਨ ਦਿੱਤੀ ਸੀਗੀ ਆਦਮਪੁਰ ਦੇ ਵਿੱਚ। ਇਹ ਭੈਣ ਜੀ ਹੁਣ ਬੈਠੇ ਆਪਣੇ ਨਾਲ, ਇਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਸੀਗੀ ਤੇ ਇਹਨਾਂ ਨੂੰ ਪੁੱਛਦੇ ਹਾਂ ਆਪਾਂ ਕਿੰਨਾ ਚਿਰ ਮੈਡੀਸਨ ਯੂਜ਼ ਕੀਤੀ ਆ ਜਾਂ ਪਹਿਲਾਂ ਦੇ ਹਾਲਾਤ ਕੀ ਸੀਗੇ, ਅੱਜ ਇਹਨਾਂ ਨੂੰ ਕਿੰਨਾ ਕੁ ਰਿਜ਼ਲਟ ਮਿਲਿਆ। ਸਭ ਤੋਂ ਪਹਿਲਾਂ ਨਾਮ ਦੱਸਣਗੇ ਭੈਣ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਜਸਵਿੰਦਰ ਕੌਰ।
ਜਸਵਿੰਦਰ।
ਹਾਂਜੀ।
ਤੇ ਤੁਹਾਨੂੰ ਕੀ ਪ੍ਰੋਬਲਮ ਸੀਗੀ ਪਹਿਲਾਂ?
ਸਰ, ਮੈਨੂੰ ਨਾ ਗੋਡਿਆਂ ਦੀ ਪ੍ਰੋਬਲਮ ਆਈ ਸੀਗੀ ਕੁਝ ਟਾਈਮ ਪਹਿਲਾਂ।
ਠੀਕ ਹੈ।
ਤੇ ਮਤਲਬ ਕਾਫੀ ਦਵਾਈਆਂ ਖਾਧੀਆਂ, ਮੈਨੂੰ ਕੋਈ ਵੀ ਉਹ ਫਰਕ ਨਹੀਂ ਪਿਆ ਹੈਗਾ।
ਠੀਕ ਹੈ।
ਤੇ ਇਸ ਦਵਾਈ ਬਾਰੇ ਜਦੋਂ ਮੈਨੂੰ ਪਤਾ ਲੱਗਾ, ਇਹ ਦਵਾਈ ਮੈਂ ਸ਼ੁਰੂ ਕੀਤੀ ਆ।
ਠੀਕ ਹੈ।
ਤੇ ਇਸ ਦੇ ਨਾਲ ਮੈਨੂੰ ਮਤਲਬ ਰਿਜ਼ਲਟ ਤਾਂ ਮੈਨੂੰ ਮਤਲਬ ਹਫ਼ਤੇ ਦੇ ਵਿੱਚ ਵਿੱਚ ਹੀ ਮਿਲ ਗਿਆ ਸੀਗਾ।
ਠੀਕ ਹੈ।
ਪਰ ਹੁਣ ਮੈਨੂੰ ਇੱਦਾਂ ਖਾਂਦਿਆਂ ਇੱਕ ਮਹੀਨੇ ਦਾ ਟਾਈਮ ਹੋ ਗਿਆ ਤੇ ਰਿਜ਼ਲਟ ਬਹੁਤ ਵਧੀਆ ਆ ਤੇ ਮੈਂ ਰਿਲੈਕਸ ਆ।
ਠੀਕ ਹੈ। ਠੀਕ ਹੈ।
ਹਾਂਜੀ।
ਪਹਿਲਾਂ ਕਿੰਨੀ ਕੁ ਪ੍ਰੋਬਲਮ ਸੀ?
ਪਹਿਲਾਂ ਮੈਂ ਮਤਲਬ ਪ੍ਰੋਬਲਮ ਇੰਨੀ ਸੀਗੀ, ਮੈਂ ਆਪਣਾ ਪੈਰ ਚੱਕ ਕੇ ਕੰਡੀਸ਼ਨ ਦੇ ਵਿੱਚ ਦੂਸਰੀ ਜਗ੍ਹਾ ਨਹੀਂ ਸੀ ਰੱਖ ਸਕਦੀ ਹੈਗੀ।
ਠੀਕ ਹੈ।
ਤੇ ਮੈਨੂੰ ਦੂਸਰੇ ਜਣੇ ਦੀ ਹੈਲਪ ਲੈਣੀ ਪੈਂਦੀ ਸੀਗੀ।
ਓਕੇ ਓਕੇ
ਤੇ ਮਤਲਬ ਮੈਂ ਪਾਸਾ ਵੀ ਨਹੀਂ ਸੀ ਲੈ ਸਕਦੀ ਰਾਤ ਨੂੰ ਸੌਣ ਟਾਈਮ, ਜਿੱਦਾਂ ਮੈਂ ਸਿੱਧੇ ਲੰਮੇ ਪੈਣਾ ਉੱਦਾਂ ਹੀ ਉੱਠਦੀ ਹੁੰਦੀ ਸੀਗੀ।
ਠੀਕ ਹੈ।
ਤੇ ਹੁਣ ਮੈਂ ਪਾਸਾ ਵੀ ਲੈਂਦੀ ਹਾਂ ਤੇ ਚੌਂਕੜੀ ਵੀ ਬਚ ਜਾਂਦੀ ਹੈ ਮੇਰੀ ਤੇ ਮੈਂ ਚੱਲ ਫਿਰ ਸਕਦੀ ਹਾਂ।
ਠੀਕ। ਠੀਕ ਹੈ।
ਤੇ ਸ਼ੁਕਰੀਆ ਮਾਲਕ ਦਾ, ਬਹੁਤ ਵਧੀਆ ਰਿਜ਼ਲਟ ਮਹਿਸੂਸ ਹੋਇਆ।
ਨਹੀਂ, ਬਹੁਤ ਵਧੀਆ। ਤੇ ਇਹ ਤੁਸੀਂ ਜਿਹੜਾ ਆਯੂ ਕੇਅਰ ਦਾ ਆਰਥੋ ਸੈੱਟ ਆ, ਇਹ ਲਿਆ, ਫਿਰ ਇਹ ਤਿੰਨ ਟਾਈਮ, ਦੋ ਟਾਈਮ ਖਾਂਦੇ ਸੀਗੇ ਇਹ ਤਿੰਨੇ?
ਹਾਂਜੀ। ਸਰ, ਇਹ ਮੈਂ ਦੋ ਟਾਈਮ ਲੈਂਦੀ ਹਾਂ।
ਠੀਕ ਹੈ।
ਤੇ ਆਹ ਸਵੇਰੇ ਖਾਲੀ ਪੇਟ ਲੈਂਦੀ ਹਾਂ।
ਠੀਕ ਹੈ।
ਤੇ ਆਹ ਮਤਲਬ ਦਿਨ 'ਚ ਦੋ ਵਾਰ।
ਗ੍ਰੀਨ ਟੀ ਜਿਹੜੀ ਆਪਣੀ ਆ ਰਹੀ ਹੈ, ਹਾਂਜੀ, ਇਹ ਗੈਸ ਤੇ ਆਪ ਤੋਂ ਹਨਾ ਨਾਮ ਦਵਾਇਆ ਸੀਗੇ।
ਹਾਂਜੀ, ਇਹ ਗ੍ਰੀਨ। ਹਾਂਜੀ, ਇਹ ਦਿਨ 'ਚ ਦੋ ਟਾਈਮ, ਕਿਸੇ ਵੇਲੇ ਇੱਕ ਵਾਰ ਇੱਕ ਟਾਈਮ ਵੀ ਹੋ ਜਾਂਦਾ ਹੈਗਾ।
ਠੀਕ ਹੈ। ਤੇ ਇਹ ਅੰਮ੍ਰਿਤ ਰਸ ਵੀ ਦੋ ਟਾਈਮ ਪੀ ਰਹੇ?
ਹਾਂਜੀ, ਇਹ ਦੋ ਟਾਈਮ।
ਠੀਕ ਹੈ। ਤੇ ਹੁਣ ਤੁਹਾਨੂੰ ਯਾਨੀ ਕਿ ਰੁਪਈਏ ਚੋਂ ਕਿੰਨਾ ਕੁ ਫਰਕ ਪਿਆ ਹੈ?
ਮੈਨੂੰ 80 ਪੈਸਿਆਂ ਤੋਂ ਉੱਪਰ ਹੀ ਹੈ ਜੀ।
1 ਰੁਪਏ ਚੋਂ ਆਪਾਂ ਕਹਿ ਸਕਦੇ ਹਾਂ। ਚਲੋ, ਬਹੁਤ ਵਧੀਆ।
ਹਾਂਜੀ।
ਦੇਖੋ ਭੈਣ ਜੀ ਨਾਲ ਦਵਾਈ ਖਾਧੀ ਆਯੂ ਕੇਅਰ ਦੀ, ਇਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਸੀਗੀ, ਜਿੱਦਾਂ ਦੱਸਿਆ ਹੀ ਆ ਕਿ ਪਹਿਲਾਂ ਬਹੁਤ ਹਾਲਾਤ ਜਿਹੜੇ ਆ ਉਹ ਔਖੇ ਸੀਗੇ, ਮੰਨ ਲਓ ਚੱਕ ਥੱਲ ਕੇ ਹੀ ਇੱਧਰ ਕਰਨਾ ਪੈਂਦਾ ਸੀ, ਲੱਤ ਇੱਕ ਜਗ੍ਹਾ ਖੜੋਤੀ ਸੀਗੀ।
ਹਾਂਜੀ।
ਤੇ ਤਕਰੀਬਨ ਮਹੀਨਾ ਇਹਨਾਂ ਨੇ ਮੈਡੀਸਨ ਖਾਧੀ ਆ, ਮਹੀਨੇ ਦੇ ਵਿੱਚ ਬਹੁਤ ਵਧੀਆ ਇਹਨਾਂ ਨੂੰ ਰਿਜ਼ਲਟ ਮਿਲ ਚੁੱਕੇ ਆ। ਤੇ ਬਾਕੀਆਂ ਨੂੰ ਕੀ ਕਹਿਣਾ ਚਾਹੋਗੇ, ਸਾਰਿਆਂ ਨੂੰ ਵਰਤਣੀ ਚਾਹੀਦੀ ਦਵਾਈ ਜਿਹਨਾਂ ਨੂੰ ਪ੍ਰੋਬਲਮ ਹੈਗੀ ਭੈਣ ਭਰਾਵਾਂ ਨੂੰ?
ਮੈਂ ਤਾਂ ਇਹ ਕਹੂੰਗੀ, ਮੇਰੇ ਵਾਸਤੇ ਤਾਂ ਦੂਸਰਾ ਜਨਮ ਹੀ ਹੋਇਆ, ਲੱਤਾਂ ਆਪਣੇ ਗੋਡਿਆਂ 'ਤੇ ਭਾਰ ਹੀ ਨਹੀਂ ਆ ਸਕਦਾ ਤੇ ਸਾਡੀ ਕੰਡੀਸ਼ਨ ਕੀ, ਅਸੀਂ ਕੁਛ ਵੀ ਨਹੀਂ ਕਰ ਸਕਦੇ।
ਹਾਂ, ਬਿਲਕੁਲ ਸਹੀ।
ਮੇਨ ਸਾਡੇ ਗੋਡੇ ਆ।
ਹਾਂਜੀ।
ਮੈਂ ਤਾਂ ਇਹ ਕਹੂੰਗੀ ਵੀ ਜਿਸ ਵੀ ਭੈਣ ਭਰਾ ਨੂੰ ਕੋਈ ਪ੍ਰੋਬਲਮ ਹੋਵੇ ਨਾ, ਉਹਨਾਂ ਨੂੰ ਇੱਕ ਵਾਰੀ ਇਸ ਦਵਾਈ ਦੀ ਵਰਤੋਂ, ਆਯੁਰ ਕੇਅਰ, ਇਹ ਜ਼ਰੂਰ ਇੱਕ ਵਾਰੀ ਰਿਜ਼ਲਟ ਦੇਖਣਾ ਚਾਹੀਦਾ ਹੈ।
ਆਯੂ ਕੇਅਰ ਦੀ ਦਵਾਈ ਲੈਣੀ ਚਾਹੀਦੀ ਹੈ।
ਮੈਂ ਤਾਂ ਹੱਥ ਜੋੜ ਕੇ ਇਹੀ ਕਹੂੰਗੀ ਉਹਨਾਂ ਨੂੰ।
ਠੀਕ ਠੀਕ ਹੈ। ਅੱਛਾ ਜੀ, ਧੰਨਵਾਦ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।
ਹਾਂਜੀ, thank you sir, thank you.